ਲੋ ਜੀ, ਇਹ ਤੁਸੀਂ ਦੇਖ ਰਹੇ ਹੋ Pong Dam Talwara, ਡਿਸਟ੍ਰਿਕਟ ਹੁਸ਼ਿਆਰਪੁਰ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ। ਗਿਆਰਾਂ ਸੌ ਅਠਤਾਲੀ, ਜੋ ਕਿ ਅਠਾਸੀ ਦੇ ਵਿੱਚ ਫਲੱਡ ਆਇਆ ਸੀ, ਉਸ ਤੋਂ ਉੱਪਰਲੇ ਲੈਵਲ ਤੋਂ ਕ੍ਰੋਸ ਕਰ ਗਿਆ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਪਾਣੀ ਬਾਹਰ ਆ ਰਿਹਾ ਹੈ। ਇਹ ਲਾਈਵ ਤਸਵੀਰਾਂ ਹੈ ਜੀ ਪੌਂਗ ਡੈਮ, ਜਿਹਨੂੰ ਬਵੰਜਾ ਗੇਟ ਕਹਿੰਦੇ ਆ। ਦੇਖੋ ਉਹਦਾ ਲੈਵਲ ਤੁਸੀਂ, U B D C main head ਗਿਆਰਾਂ ਸੌ ਅਠਤਾਲੀ ਤੋਂ ਉੱਪਰ ਚੱਲ ਰਿਹਾ ਹੈ ਜੀ। ਪ੍ਰਸ਼ਾਸਨ ਨੇ ਪਿੰਡਾਂ ਨੂੰ ਹਾਈ ਅਲਰਟ ਕਰ ਦਿੱਤਾ ਗਿਆ ਹੈ ਜੀ। ਪਿੰਡਾਂ ਦੇ ਪਿੰਡ ਖਾਲੀ ਕਹਿਣ ਨੂੰ ਕਰਨ ਨੂੰ ਕਹਿ ਦਿੱਤਾ ਜੀ। ਆਜੋ ਤੁਹਾਨੂੰ ਉੱਪਰ ਦਿਖਾਲਦੇ ਹਾਂ। ਮੇਨ ਡੈਮ ਦੇ ਬਵੰਜਾ ਗੇਟ ਦੇ ਵਿੱਚੋਂ ਸਾਰੇ ਗੇਟ ਖੋਲ੍ਹ ਦਿੱਤੇ ਗਏ ਹਨ। ਤੁਸੀਂ ਦੇਖ ਹੀ ਰਹੇ ਹੋ ਪਾਣੀ ਦਾ ਕਿੰਨਾ ਤੇਜ਼ ਆ ਜੀ ਪਾਣੀ ਦੇ ਵਿੱਚ। ਦੇਖੋ, ਇਹ ਹੈ ਤਲਵਾੜੇ ਦਾ Pong ਡੈਮ ਬਵੰਜਾ ਗੇਟ, ਜੋ ਕਿ ਇੱਥੇ ਜਾਣ ਦੀ ਪਰਮਿਸ਼ਨ ਲੈ ਕੇ ਅਸੀਂ ਗਾਂਹ ਗਏ ਹਾਂ। ਦੇਖੋ ਤੁਸੀਂ
ਕਿੰਨਾ ਲੈਵਲ
ਲੈਵਲ ਦੇਖੋ ਤੁਸੀਂ, ਉੱਪਰ ਤੱਕ ਵਹਿ ਚੁੱਕਾ ਹੈ ਜੀ ਲੈਵਲ।
ਵਹਾਅ ਪਾਣੀ ਦਾ ਵਹਾਅ,
ਪਾਣੀ ਦਾ ਲੈਵਲ ਦੇਖੋ ਜੀ,
ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼।
ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈ। ਆਜੋ ਤੁਹਾਨੂੰ ਦਿਖਾਲਦੇ ਹਾਂ।
ਚੱਲ ਚੱਲ ਕੋਈ ਨੀ, ਇੱਦਾਂ ਹੀ ਬਹੁਤ।
ਦੇਖੋ, ਲੈਵਲ ਤੋਂ ਪਾਣੀ ਬਾਹਰ ਡਿੱਗ ਰਿਹਾ ਹੈ ਜੀ। ਇਹ ਮਸ਼ੀਨ ਹੈ ਜੀ ਬਵੰਜਾ ਗੇਟ ਖੋਲ੍ਹਣ ਵਾਲੀ। ਦੇਖੋ ਪਾਣੀ ਛੱਲਾਂ ਮਾਰਦਾ ਹੋਇਆ। ਇਹ ਹੈ ਚੋਅ ਜੀ ਇੱਕ ਹੋਰ ਤੁਸੀਂ ਦੇਖ ਰਹੇ ਹੋ, ਇਹ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਭੰਗੀ ਚੋਅ ਹੈ, ਜੋ ਇਹ ਵੀ 'ਚ ਇਹਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਆਇਆ ਹੈ ਅਤੇ ਹੁਣ ਥੋੜ੍ਹਾ ਜਿਹਾ ਪਾਣੀ ਥੋੜ੍ਹਾ ਜਿਹਾ ਘਟਿਆ ਹੈ। ਤਾਂ ਫਿਰ ਵੀ ਦੇਖੋ ਤੁਸੀਂ, ਇਹ ਪਾਣੀ ਪੂਰੀ ਤਰ੍ਹਾਂ ਫੈਲ ਚੁੱਕਾ ਹੈ ਇਲਾਕੇ ਵਿੱਚ।
ਇੱਥੇ ਮੇਲਾ ਵੀ ਲੱਗਦਾ।
ਅਤੇ ਇਸੇ ਜਗ੍ਹਾ ਦੇ ਉੱਤੇ ਤੁਸੀਂ ਦੇਖੋ, ਇੱਕ ਮਹੀਨੇ ਬਾਅਦ ਮੇਲਾ ਲੱਗਣਾ ਹੈ। ਫਿਰ ਵੀ ਜਿੰਨੀ ਨੁਕਸਾਨ ਹੋ ਚੁੱਕਾ, ਇੱਥੇ ਵੀ ਬਹੁਤ ਝੁੱਗੀ ਝੌਂਪੜੀ ਜੋ ਵੀ ਇੱਥੇ ਲੋਕ ਰਹਿ ਰਹੇ ਸੀ, ਉਹ ਸਭ ਨਾਲ ਨੁਕਸਾਨ ਹੋ ਚੁੱਕਾ ਇਹਨਾਂ ਲੋਕਾਂ ਦਾ। ਪਾਣੀ ਦਾ ਦੇਖੋ ਤੁਸੀਂ, ਪਾਣੀ ਦਾ ਬਹਾਵ ਹਜੇ ਵੀ ਕਮ ਨਹੀਂ ਹੋ ਰਿਹਾ ਹੈ, ਬਹੁਤ ਜ਼ਿਆਦਾ ਪਾਣੀ ਦਾ ਬਹਾਵ ਹੈ ਜੀ।
ਪਾਣੀ ਦਾ ਵਹਾਅ,
ਇਹ ਦੇਖੋ ਤੁਸੀਂ, ਲੋਕ ਘਰਾਂ ਤੋਂ ਬਾਹਰ ਆ ਕੇ ਦੇਖ ਰਹੇ ਨੇ।
ਇਹ ਰੋਡ road road
ਅਤੇ ਇਹ ਦੇਖੋ, ਇਹ ਸੜਕ ਹੈ ਜੀ ਸਾਹਮਣੇ ਜਿਹੜੀ ਹੈਗੀ, ਇਹ ਪੂਰਾ ਜੋੜਦੀ ਪਈ ਹੈ ਅਗਾਂਹ ਜੀ ਪੁਲੀ ਦੇ ਵਿੱਚ ਦੀ।
block ਹੋ ਗਈ ਬਲੋਕ।
ਇਹ ਵੀ ਪੂਰੀ ਤਰ੍ਹਾਂ ਹੀ ਬਲੋਕ ਹੋ ਚੁੱਕੀ ਹੈ।
ਹੁਸ਼ਿਆਰਪੁਰ ਦਾ ਭੰਗੀ ਚੋ।
ਦੇਖੋ ਪੂਰੀ ਤਰ੍ਹਾਂ ਗਰਾਊਂਡ। ਇਹ ਜਗ੍ਹਾ ਤੇ ਮੇਲਾ ਲੱਗਾ।
ਇਸੇ ਜਗ੍ਹਾ ਦੇ ਉੱਤੇ ਅੱਜ ਤੋਂ ਇੱਕ ਮਹੀਨੇ ਬਾਅਦ ਮੇਲਾ ਲੱਗਦਾ ਹੈ ਜੀ ਰਾਮਨੌਮੀ ਦਾ, ਦੁਸਹਿਰਾ।
ਪੂਰੀ ਭਰ ਗਿਆ ਗਰਾਊਂਡ, ਪੂਰੀ ਗਰਾਊਂਡ ਭਰੀ ਹੋਆ।
ਪੂਰੀ ਗਰਾਊਂਡ ਭਰ ਚੁੱਕੀ ਹੈ ਪਾਣੀ ਦੇ ਨਾਲ, ਪਾਣੀ ਪਾਣੀ ਹਰ ਤਰਫ, ਜਿੱਥੇ ਦੇਖੋ ਪਾਣੀ।
ਲੰਘ ਵੀ ਨਹੀਂ ਸਕਦਾ ਕੋਈ, ਲੰਘ ਵੀ ਨਹੀਂ ਸਕਦਾ ਕੋਈ।
ਤੇ ਲੋਕਾਂ ਦਾ ਲੰਘਣਾ ਵੀ ਸੜਕ ਹੈ ਭਾਰੀ ਹੋ ਚੁੱਕਾ ਹੈ ਜੀ।
ਹੋਰ ਮਾਸਾ ਜੀ, ਕਿੱਦਾਂ ਜੀ?
ਉਹ ਕਿੱਥੇ ਗਿਆ ਹੋਇਆ ਤੇ ਤਿਰਛੀ ਘੁੰਮਦਾ ਹੋਇਆ। ਆਹ ਚੱਪੇ ਖੜੇ ਨੇ ਦੋ।
ਹਾਂ, ਹਾਂਜੀ ਹਾਂਜੀ।
ਇਹ ਜੋ ਤੁਸੀਂ ਪਿੱਛੇ ਪਾਣੀ ਦੇਖ ਰਹੇ ਹੋ, ਹਰਿਆਣਾ ਤੋਂ ਜਨੌੜੀ ਰੋਡ ਹੈ ਜੀ। ਇਹ ਰੋਡ ਦਾ ਪੂਰਾ ਹਾਲ ਦੇਖ ਲਓ ਜੀ, ਮੈਂ ਦਿਖਾਵਾਂਗਾ। ਇੱਧਰ ਦੇਖੋ ਜੀ, ਇਹ ਸਾਰਾ ਪਾਣੀ ਜੋ ਹੈ ਰੋਡ ਦਾ ਪਾਣੀ ਹੈ ਤੇ ਇਹ ਜਿਹੜਾ ਇੱਧਰ ਨੂੰ ਹੈ ਜੀ, ਇਹ ਸਾਰਾ ਇਹ ਘਰਾਂ 'ਚ ਜਾ ਪਾਣੀ ਹੈ ਜੀ। ਇਹ ਸਾਰਾ ਘਰਾਂ 'ਚ ਜਾ ਰਿਹਾ ਪਾਣੀ।
ਹਾਂਜੀ ਬੀਬੀ, ਕੀ ਗੱਲ ਹੋਈ?
ਪੁੱਤ, ਬਾਰਿਸ਼ ਬਹੁਤ ਪਈ ਆ, ਪੈਂਦੀ ਆ। ਜਦੋਂ ਵੀ ਬਾਰਿਸ਼ ਪੈਂਦੀ ਆ, ਸਾਡਾ ਰਸਤਾ ਬਹੁਤ ਬਲੋਕ ਹੋ ਜਾਂਦਾ ਆ। ਪਾਣੀ ਦਾ ਨਿਕਾਸ ਕਿਤੇ ਵੀ ਹੈ ਨਹੀਂ ਗਾ। ਅਸੀਂ ਸਬਜ਼ੀ ਲੈਣ ਜਾਣਾ, ਕਿਤੇ ਦੁੱਧ ਲੈਣ ਜਾਣਾ, ਅਸੀਂ ਲੰਘ ਨਹੀਂ ਸਕਦੇ। ਸਾਡੇ ਬੱਚੇ ਵੀ ਸਕੂਲ ਨਹੀਂ ਜਾ ਸਕਦੇ। ਅਸੀਂ ਬਹੁਤ ਪਰੇਸ਼ਾਨ ਆ। ਕਿਰਪਾ ਕਰਕੇ, ਦਇਆ ਕਰਕੇ, ਮਿਹਰਬਾਨੀ ਕਰਕੇ ਸਾਡਾ ਜਿਹੜਾ ਮਸਲਾ ਆ, ਇਹ ਹੱਲ ਕੀਤਾ ਜਾਵੇ। ਮੈਂ ਆਪ ਜੀ ਦੀ ਬਹੁਤ ਬਹੁਤ ਧੰਨਵਾਦੀ ਹੋਵਾਂਗੀ। ਮੈਂ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੈਂ ਇੱਕ ਸੱਤਰਾਂ ਅੱਸੀਆਂ ਸਾਲਾਂ ਦੀ ਬਜ਼ੁਰਗ ਲੰਘ ਨਹੀਂ ਸਕਦੀ ਬਿਲਕੁਲ। ਆਹ ਦੇਖੋ, ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਸਾਡਾ ਜਿਹੜਾ ਮਸਲਾ ਆ ਪਾਣੀ ਦਾ, ਇਹ ਜਲਦੀ ਤੋਂ ਜਲਦੀ ਮਤਲਬ ਵੀ ਸੋਧ ਕੀਤਾ ਜਾਵੇ।
ਸਾਰਾ ਜੀ ਖਾਨਪੁਰ ਕਲੋਨੀ ਦਾ ਪਾਣੀ ਆਉਂਦਾ ਜੀ ਇਹੋ।
ਘਰਾਂ 'ਚ?
ਹਾਂਜੀ ਹਾਂਜੀ, ਖਾ ਖਾਨਪੁਰ ਕਲੋਨੀ ਦਾ ਪਾਣੀ ਆਉਂਦਾ, ਹੀਰਾ ਕਲੋਨੀ ਦਾ ਪਾਣੀ ਸਾਰਾ ਸਾਡੇ ਘਰਾਂ 'ਚ ਆਉਂਦਾ।
ਉਹ ਪੱਟ ਕੇ ਕੱਢਿਆ ਐਡਾ ਮੋਗਾ ਬਣਾਤਾ ਹੈ ਉੱਥੇ।
ਅੱਛਾ ਜੀ, ਠੀਕ ਹੈ। ਇਹ ਦੇਖੋ ਤੁਸੀਂ,
ਪਾਣੀ ਦਾ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ ਜੀ। ਇਹ ਹੁਣ ਤਾਂ ਪਾਣੀ ਬਹੁਤ ਘੱਟ ਗਿਆ ਭਾਜੀ, ਪਹਿਲਾਂ ਤਾਂ ਬਹੁਤ ਜ਼ਿਆਦਾ ਪਾਣੀ ਸੀਗਾ।
ਆਹ ਜਿਹੜਾ ਪਾਣੀ ਹੈ, ਦੇਖੋ ਜੀ ਤੁਸੀਂ, ਇਹ ਤਾਂ ਘਰਾਂ ਨੂੰ ਨਹਿਰ ਵਾਂਗੂ ਤੁਰਿਆ ਜੀ ਪਾਣੀ। ਆ ਦੇਖੋ, ਘਰਾਂ ਦੇ ਵਿੱਚ ਦੀ ਲੰਘ ਰਿਹਾ ਇਹ ਰਸਤਾ ਆ ਨਹਿਰ ਦਾ ਰੂਪ।
ਸਾਡਾ ਆਹ ਭਿੰਡੀਆਂ ਦਾ ਖੇਤ ਦਿਖਾ ਲਓ ਤੁਸੀਂ।
ਹਾਂਜੀ।
ਆਹ ਸਾਰੀ ਕੰਧ ਕਮੇਟੀ ਨੇ ਤੋੜੀ ਹੈਗੀ ਸਾਡੀ, ਕੰਧ ਤੋੜ ਕੇ ਤਾਂ ਪਾਣੀ ਕੱਢਿਆ। ਇਹ ਮੌਕਾ ਦੇਖ ਕੇ ਗਏ ਸੀ, ਕਹਿੰਦੇ ਵੀ ਬਣਾ ਕੇ ਦਵਾਂਗੇ, ਕੋਈ ਬਣਾਉਣ ਨਹੀਂ ਆਇਆ ਸਾਡੀ ਕੰਧ ਤੇ।